ਲੱਤਾਂ ਲੱਤਾਂ ਫਸ ਜਾਂਦੀਆਂ, ਨਿਕਲਿਆ ਨਹੀਂ ਜਾਣਾ ਹੋਇਆ।
ਇਹ ਭਾਜੀ ਧਿਆਨਪੁਰ ਗਿੱਲਾਂ ਵਾਲੀ ਪੁਲ ਦੇ ਐਕਸੀਡੈਂਟ ਹੋਇਆ ਵਾ।
ਲੱਤਾਂ ਵਿੱਚੋਂ ਨਿਕਲਿਆ ਨਹੀਂ ਜਾਣਾ।
ਇੱਕ ਇਨੋਵਾ ਗੱਡੀ ਵਾਲਾ ਤਿੰਨ ਮੋਟਰਸਾਈਕਲ ਸਵਾਰ ਜਿਹੜੇ ਇਹਨਾਂ ਨੂੰ ਡੇਢ ਦੋ ਕਿਲੋਮੀਟਰ ਧੂਇਆ ਵਾ ਤੇ ਇਹ ਮੁੰਡੇ ਕੋਟਲੀ ਸੂਰਤ ਮੱਲੀ ਕਲੋਨੀਆਂ ਦੇ ਦੱਸੇ ਜਾ ਰਹੇ ਆ। ਫਿਲਹਾਲ ਇੱਥੇ ਲੋਕਾਂ ਨੇ ਦੱਸਿਆ ਵਾ ਕਿ ਇਹਨਾਂ ਦੇ ਸੱਟਾਂ ਲੱਗੀਆਂ ਕੋਈ ਲੱਤਾਂ ਬਾਹਾਂ ਤੇ ਜਾਂ ਹੋਰ ਵੀ, ਅਜੇ ਫਿਲਹਾਲ ਉਹਨਾਂ ਨੂੰ ਤੇ ਲੈ ਕੇ ਗਏ ਨੇ ਤੇ ਬਾਅਦ ਚ ਹੁਣ ਵੇਖੋ ਕਿ ਮਹਾਰਾਜ ਕਿਰਪਾ ਕਰੇ। ਇਹ ਕੋਟਲੀ ਸੂਰਤ ਮੱਲੀ ਕਲੋਨੀਆਂ ਦੇ ਦੱਸੇ ਜਾ ਰਹੇ ਆ ਜੀ। ਇਹ ਐਕਸੀਡੈਂਟ ਤਕਰੀਬਨ ਇਹਨਾਂ ਦੇ ਦੱਸਣ ਦੇ ਮੁਤਾਬਕ ਢਾਈ ਤਿੰਨ ਵਜੇ ਦੇ ਕਰੀਬ।
ਢਾਈ ਵਜੇ ਦੀ ਗੱਲ, ਢਾਈ ਵਜੇ
ਕਿੰਨੇ ਵਜੇ ਹੋਇਆ ਭਾਜੀ ਐਕਸੀਡੈਂਟ?
ਢਾਈ ਵਜੇ ਐਕਸੀਡੈਂਟ ਹੋਇਆ ਵਾ ਤੇ ਖਜ਼ਾਨੇ ਕੋਟ ਦੇ ਗੁਰਦੁਆਰਾ ਸਾਹਿਬ ਦੇ ਲਾਗੇ ਹੋਇਆ ਵਾ।
ਹਾਂਜੀ ਹਾਂਜੀ।
ਉਹਨਾਂ ਨੇ ਉੱਤਰ ਕੇ ਕੋਈ ਇਹਦਾ ਨਹੀਂ ਵੇਖਿਆ ਵੀ ਜਾਂ ਬੰਦੇ ਮਰ ਗਏ ਆ ਜਾਂ ਬੰਦੇ ਹੈਗੇ ਆ ਜਾਂ ਉਹਨਾਂ ਦੀ ਜਾਨ ਬਚਾ ਦਈਏ। ਨਾ ਜੀ, ਇਹਨਾਂ ਢਾਈ ਤਿੰਨ ਕਿਲੋਮੀਟਰ ਗੱਲਾਂ ਵਾਲੀ ਪੁਲ ਪਾਰ ਕਰਕੇ ਫਿਰ ਗੱਡੀ ਬੰਦ ਕਰਕੇ ਲੌਕ ਕਰਕੇ ਤੇ ਫਿਰ ਨਿਕਲ ਗਏ ਆ, ਦੌੜ ਗਏ ਆ। ਕੋਈ ਕਿਸੇ ਨੂੰ ਪਤਾ ਨਹੀਂ ਲੱਗਾ ਕਿੱਥੋਂ ਦਾ ਕੋਈ ਗੱਡੀ ਵਾਲਾ, ਕਿੱਥੋਂ ਦਾ ਕੋਈ ਮੋਟਰਸਾਈਕਲ ਵਾਲਾ। ਫਿਰ ਬਾਅਦ ਚ ਪਤਾ ਲੱਗਾ ਜੀ ਇਹ ਐਕਸੀਡੈਂਟ ਹੋਇਆ ਵਾ, ਕੋ- ਕੋਟਲੀ ਦੇ ਆ ਬੰਦੇ, ਤਿੰਨ ਕੋਟਲੀ ਬੰਦੇ ਆ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ ਨੇ। ਪਤਾ ਨਹੀਂ ਵਿਚਾਰੇ ਜਾਨੋਂ ਬਚਾਅ ਹੋ ਗਿਆ ਜਾਂ ਨਹੀਂ ਹੋਇਆ, ਇੰਨੀ ਕੁ ਖਬਰ ਦਾ ਸਾਨੂੰ ਪਤਾ ਵਾ। ਬਾਕੀ ਇਹ ਹੈਗਾ ਵਾ ਢਾਈ ਵਜੇ ਦਾ ਐਕਸੀਡੈਂਟ ਹੋਇਆ ਵਾ ਤੇ ਸਾਢੇ ਛੇ ਹੋ ਚੱਲੇ ਆ, ਹੁਣ ਪੁਲਿਸ ਦੀ ਕਾਰਵਾਈ ਹੋਣ ਲੱਗੀ ਜੇ, ਛੇ ਸਤਾਈ ਹੋਏ ਆ। ਇਹ ਸਾਡੇ ਦਾ ਪੁਲਿਸ ਦਾ ਹਾਲ ਜੇ ਵੇਖ ਲਓ, ਆਂਦੇ ਪੁਲਿਸ ਸਾਡੀ ਰਖਵਾਲੀ ਆ, ਸਾਡੀ ਉਹ ਆ, ਸਾਡੀ ਇਹ ਆ। ਸਾਢੇ ਛੇ ਹੋ ਗਏ ਆ, ਹੁਣ ਪੁਲਿਸ ਆਈ ਜੇ। ਅੱਗੋਂ ਤੁਸੀਂ
ਇਹਨਾਂ ਦੇ ਕਹਿਣ ਤੇ ਪੁਲਿਸ ਜਿਹੜੀ ਆ ਹੁਣ ਆਈ ਆ, ਤਕਰੀਬਨ ਸਾਢੇ ਛੇ ਦਾ ਟਾਈਮ ਹੁਣ ਤੱਕ ਹੋ ਚੁੱਕਾ ਵਾ ਤੇ ਹੁਣ ਉਹ ਮੁਲਾਜ਼ਮ ਆਏ ਨੇ।
ਹੁਣ ਮੁਲਾਜ਼ਮ ਆਏ ਨੇ, ਇਹ ਦੱਸ ਗੁਰਦੁਆਰਾ।